Hallelujah, praise the Lord. ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋ। ਅੱਜ ਫਿਰ ਮੈਂ ਪ੍ਰਭੂ ਦੇ ਨਾਮ ਦੀ ਮਹਿਮਾ ਲਈ ਦੋ ਸ਼ਬਦ ਲੈ ਕੇ ਆਇਆ ਹਾਂ। ਪ੍ਰਭੂ ਜੀ, ਤੇਰੀਆਂ ਭਲਾਈਆਂ ਨੂੰ ਯਾਦ ਕਰ ਕਰਕੇ ਧੰਨਵਾਦ ਦੀ ਭੇਟ ਚੜਾਵਾਂ ਮੈਂ। ਹਰ ਸਮੇਂ ਤੇਰੀ ਉਸਤਤ ਦੇ ਗੀਤ ਗਾਵਾਂ ਮੈਂ। ਮੇਰੀ ਰੂਹ ਤੇਰੇ ਹੀ ਨਾਮ ਦੀ ਪਿਆਸੀ, ਤੇਰੇ ਹੀ ਕਲਾਮ ਨੂੰ ਦਿਨ ਰਾਤ ਪੜ੍ਹ ਪੜ੍ਹ ਕੇ ਪਿਆਸ ਬੁਝਾਵਾਂ ਮੈਂ। ਤੇਰੀਆਂ ਭਲਾਈਆਂ ਨੂੰ ਯਾਦ ਕਰ ਕਰਕੇ ਧੰਨਵਾਦ ਦੀ ਭੇਟ ਚੜਾਵਾਂ ਮੈਂ। ਮੇਰੀ ਰੂਹ ਆਤਮਾ ਤੇਰੇ ਹੀ ਦੀਦਾਰ ਦੀ ਭੁੱਖੀ, ਮੈਂ ਉੱਠਦੇ ਬਹਿੰਦੇ ਸੌਂਦੇ ਮਨ ਵਿੱਚ ਤੇਰਾ ਹੀ ਨਾਮ ਧਿਆਵਾਂ ਮੈਂ। ਪ੍ਰਭੂ ਜੀ, ਤੇਰੀਆਂ ਭਲਾਈਆਂ ਨੂੰ ਯਾਦ ਕਰ ਕਰਕੇ ਧੰਨਵਾਦ ਦੀ ਭੇਟ ਚੜਾਵਾਂ ਮੈਂ। ਜੇਕਰ ਤੁਹਾਨੂੰ ਮੇਰੀਆਂ ਇਹ ਦੋ ਲਾਈਨਾਂ ਪਰਮੇਸ਼ਰ ਦੀ ਮਹਿਮਾ ਲਈ ਚੰਗੀਆਂ ਲੱਗੀਆਂ ਹੋਣ ਤਾਂ ਮੈਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ, ਤਾਂ ਜੋ ਮੈਂ ਪਰਮੇਸ਼ਰ ਵਿੱਚ ਅਤੇ ਵਿਸ਼ਵਾਸ ਵਿੱਚ ਵਧਦਾ ਰਵਾਂ। ਅਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।